ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ। ਹਾਂਜੀ, ਇਹ ਕਮੀਜ਼ ਬਣਾਏ ਇਹ ਇਹਨੂੰ ਹਾਫ ਕਾਲਰ ਲਾਣਾ ਹੈ। ਕਮੀਜ਼ ਸਾਰਾ ਆਪਾਂ ਨੇ ਤਿਆਰ ਕਰ ਲਿਆ, ਸਾਰਾ ਰੈਡੀ ਕਰ ਲਿਆ ਹੈ। ਬਾਹਾਂ ਵੀ ਰੈਡੀ ਕਰ ਲਈ, ਤਰਪਾਈ ਵੀ ਕਰ ਲਈ ਅਤੇ ਮੂਹਰਲਾ ਗਲਾ ਵੀ ਬਣਾ ਲਿਆ। ਅਤੇ ਹੁਣ ਆਪਾਂ ਕੀ ਕਰਾਂਗੇ ਜੀ, ਦੇਖੋ ਇਹਨੂੰ ਇੱਦਾਂ ਜਿਹੜੀ ਆ ਮੋਢੇ ਦੀ ਸਿਲਾਈ ਹੈ, ਇਹਨੂੰ ਇੱਦਾਂ ਕਰਕੇ ਇਹਨੂੰ ਸੈਂਟਰ 'ਚ ਇੱਥੇ ਨਿਸ਼ਾਨੀ ਲਾ ਲਾਂਗੇ। ਆਹ ਨਿਸ਼ਾਨੀ ਲਾ ਲਈ ਹੈ ਜੀ ਆਪਾਂ ਨੇ। ਹਾਂਜੀ, ਹੁਣ ਇੱਦਾਂ ਰੱਖ ਕੇ ਇੱਥੇ ਆਪਾਂ ਪੰਜ 'ਤੇ ਨਿਸ਼ਾਨੀ ਲਾ ਲਾਂਗੇ। ਇੱਥੇ ਪੰਜ 'ਤੇ ਨਿਸ਼ਾਨੀ ਲਾ ਲਈ। ਆਪਾਂ ਦਸ ਇੰਚ ਦਾ ਰੱਖਾਂਗੇ ਗਲਾ, ਇੱਧਰ ਵੀ ਦੋਵੇਂ ਪਾਸੇ ਪੰਜ 'ਤੇ ਨਿਸ਼ਾਨੀ ਹੋ ਗਈ ਜੀ। ਬੁਕਰਮ ਲੈ ਲਈ ਹੈ ਜੀ ਆਪਾਂ ਨੇ। ਪੰਜ ਦਾ ਡਬਲ ਦਸ ਹੋ ਗਿਆ ਨਾ। ਦਸ 'ਤੇ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ ਜੀ। ਇਹਨੂੰ ਇੱਦਾਂ ਫੋਲਡ ਕਰਕੇ ਇਹਨੂੰ ਆਪਾਂ ਇੱਦਾਂ ਗਲਾਈ 'ਚ ਇਹਦੀ ਇੱਦਾਂ ਕਟਿੰਗ ਕਰ ਦਾਂਗੇ ਨਿਸ਼ਾਨੀ ਲਾ ਕੇ। ਹਾਂਜੀ, ਇੱਦਾਂ ਆਪਾਂ ਕਟਿੰਗ ਕਰ ਲਈ ਇਹਦੀ। ਆਪਾਂ ਕੱਪੜਾ ਲੈ ਲਾਂਗੇ ਗਰਦਨੀ ਵਾਸਤੇ। ਇਹਨੂੰ ਇੱਦਾਂ ਡਬਲ ਫੋਲਡ ਕਰ ਲਿਆ ਇੱਦਾਂ ਕਰਕੇ। ਇਹਨੂੰ ਇੱਦਾਂ ਰੱਖ ਕੇ ਆਪਾਂ ਇਹਨੂੰ ਪ੍ਰੈਸ ਕਰ ਲਾਂਗੇ, ਇਹਦੇ ਉੱਤੇ ਇੱਦਾਂ ਪ੍ਰੈਸ ਕਰ ਲਾਂਗੇ ਜੀ। ਪ੍ਰੈਸ ਕਰਨ ਤੋਂ ਬਾਅਦ ਇਹਨੂੰ ਆਪਾਂ ਕਟਿੰਗ ਕਰ ਲਾਂਗੇ ਜੀ ਇਹਨੂੰ। ਹਾਂਜੀ, ਇਹਨੂੰ ਆਪਾਂ ਇੱਥੋਂ ਲੈ ਕੇ ਇੱਦਾਂ ਕਰਕੇ ਆਹ ਸਾਰੀ ਸਿਲਾਈ ਮਾਰ ਲਾਂਗੇ, ਇੱਥੋਂ ਲੈ ਕੇ ਇੱਥੇ ਤੱਕ। ਇੱਧਰ ਉੱਪਰਲੀ ਸਾਈਡ ਇਹ ਸਿਲਾਈ ਮਾਰ ਦਾਂਗੇ, ਇੱਧਰਲੀ ਸਾਈਡ ਨਹੀਂ ਮਾਰਨੀ, ਬਸ ਇੱਥੋਂ ਉੱਪਰਲੀ ਉੱਪਰਲੀ ਸਾਈਡ ਸਿਲਾਈ ਮਾਰਨੀ ਹੈ ਜੀ। ਸਿਲਾਈ ਆਪਾਂ ਨੇ ਲਾ ਲਈ ਆ। ਹੁਣ ਇੱਦਾਂ ਇਹਨੂੰ ਇੱਦਾਂ ਕਰਕੇ ਸਿੱਧੀ ਕਰ ਲਾਂਗੇ। ਹਾਂਜੀ, ਫਿਰ ਇਹਨੂੰ ਇੱਦਾਂ ਆਹ ਜਿਹੜੀ ਬੁਕਰਮ ਆ ਇਹਦੇ ਨਾਲ ਇਹਨੂੰ ਇੱਦਾਂ ਚਾਹੇ ਪ੍ਰੈਸ ਕਰ ਲਿਓ, ਚਾਹੇ ਸਿਲਾਈ ਮਾਰ ਦਿਓ ਮੋਟੇ ਬਖੀਏ ਨਾਲ, ਬੜਾ ਬਖੀਆ ਕਰਕੇ, ਚਾਹੇ ਇਹਨੂੰ ਇੱਦਾਂ ਸਿਲਾਈ ਕਰ ਦਿਓ, ਚਾਹੇ ਪ੍ਰੈਸ ਕਰ ਦਿਓ। ਮੈਂ ਹਾਂਜੀ, ਇਹ ਹੋ ਗਈ ਆ। ਹੁਣ ਇਹਨੂੰ ਇੱਦਾਂ ਕਰਕੇ ਆਪਾਂ ਇੱਥੇ ਸੈਂਟਰ 'ਚ ਨਿਸ਼ਾਨੀ ਲਾ ਲਾਂਗੇ। ਇੱਦਾਂ ਕੱਟ ਲਾ ਲਿਆ ਜੀ। ਹੁਣ ਆਹ ਕਮੀਜ਼ ਲੈ ਲਿਆ ਜੀ ਆਪਾਂ, ਸਿੱਧਾ ਕੀਤਾ ਹੋਇਆ ਕਮੀਜ਼। ਆਹ ਗਰਦਨੀ ਲੈ ਲਈ, ਇਹਦੇ ਵੀ ਨਿਸ਼ਾਨੀ ਆਪਣੇ ਸੈਂਟਰ 'ਚ ਲਾਈ ਹੋਈ ਹੈ ਮਗਲੇ ਗਲੇ 'ਤੇ, ਅਤੇ ਜਿੱਥੇ ਗਰਦਨੀ ਲਾਣੀ ਆ ਇਹਦੇ ਵੀ ਨਿਸ਼ਾਨੀ। ਇਹਨੂੰ ਇਹਨੂੰ ਆਪਾਂ ਇੱਦਾਂ ਨਾ ਇੱਦਾਂ ਮਿਲਾ ਕੇ ਜੀ, ਆਹ ਦੇਖੋ ਦੋਵੇਂ ਮਿਲਾ ਕੇ ਇਹਨੂੰ ਆਪਾਂ ਇਹਦੇ ਨਾਲ ਇੱਦਾਂ ਅਟੈਚ ਕਰ ਦਾਂਗੇ। ਹਾਂਜੀ, ਇਹਨੂੰ ਇੱਦਾਂ ਆਪਾਂ ਜੋੜ ਦਾਂਗੇ ਇੱਦਾਂ ਰੱਖ ਕੇ। ਆਹ ਦੇਖੋ ਜੀ, ਇੱਧਰ ਵੀ ਇੰਨੀ ਆ ਗਈ ਆ ਨਿਸ਼ਾਨੀ ਵਾਲੇ, ਇੱਧਰ ਵੀ ਇੰਨੀ ਵੀ ਆ ਗਈ ਆ। ਇੱਦਾਂ ਆਪਾਂ ਜੋੜ ਲਿਆ। ਹੁਣ ਇਹਨੂੰ ਕੀ ਕਰਾਂਗੇ, ਇਹਨੂੰ ਇੱਦਾਂ ਵਿੱਚ ਕਰਕੇ ਕੱਪੜੇ ਨੂੰ ਇੱਦਾਂ ਇਹਨੂੰ ਫੋਲਡ ਕਰ ਲਾਂਗੇ। ਇੱਦਾਂ ਇਹਨੂੰ ਵਿੱਚ ਕਰਕੇ ਇਹਨੂੰ ਇੱਥੇ ਇੱਦਾਂ ਸੀਣ ਲਾ ਦਾਂਗੇ ਜੀ ਇੱਦਾਂ। ਆ ਲਓ ਜੀ, ਗਰਦਨੀ ਲੱਗ ਗਈ ਆ, ਦੇਖੋ ਇੱਦਾਂ ਕਰਕੇ। ਨਾਲੇ ਇੱਧਰ ਵੀ ਸਾਫ਼ ਆ ਬਿਲਕੁਲ, ਇੱਧਰ ਵੀ।